ਲੜਾਈ ਵਾਲੀਆਂ ਹੀ।
ਮੈਂ ਕਾਹਦੀਆਂ ਲੜਾਈ ਵਾਲੀਆਂ ਗੱਲਾਂ ਕਰਨੀਆਂ? ਆਉਣ ਲੱਗੇ ਆ ਤੇ ਜੀ ਸਦਕੇ ਮੰਗਾ ਲਾ ਉਹਨਾਂ ਲਈ ਜੋ ਮੰਗਾਉਣਾ, ਚੰਗੀਆਂ ਚੋਖੀਆਂ ਚੀਜ਼ਾਂ।
ਦੀਦੀ, ਚਾਹ ਤਾਂ ਹੁਣ ਪਿਆਲਣੀ ਪੈਣੀ ਕਾਹੇ ਦੇ ਨਾਲ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ?
ਤੇ ਆਹੋ, ਤੇ ਮੈਂ ਤੇ ਆਪ ਕਹਿਣ ਡਈ ਵੀ ਮੰਗਾ ਉਹਨਾਂ ਲਈ, ਤੇਰੇ ਭਰਾ ਭਰਜਾਈ ਆਉਣ ਲੱਗੇ ਆ, ਚੰਗਾ ਚੋਖਾ ਮੰਗਾ ਲਾ।
ਆ ਤੇ ਕੋਈ ਨੀ, ਮੰਗਾ ਲੈਣੀ ਇਹਨਾਂ ਨੂੰ ਕਹਿੰਨੀ ਆ।
ਵੇ ਕੀ ਲੈ ਆ ਪ੍ਰਾਹੁਣਿਆਂ ਲਈ?
ਉਹ ਲਿਆਉਣਾ ਕੀ ਆ, ਵੇਸਣ ਹੀ ਆ ਤੇ ਸਮੋਸੇ ਹੀ ਆ।
ਅੱਛਾ, ਅੱਜ ਵੇਸਣ ਦੇ ਸਮੋਸੇ ਆ ਗਏ ਆ, ਅੱਜ ਸਹੁਰਿਆਂ ਤੋਂ ਜੋ ਆਉਣੇ ਆ। ਤੇ ਜਿੱਦਣ ਮੈਂ ਆਈ ਸੀ ਉਦਣ ਤੇ ਫੋਕੀ ਚਾਹ ਮੱਥੇ ਮਾਰੀ ਸੀ।
ਓਏ ਉਹਨਾਂ ਦੇ ਆਉਣਾ ਕਿਤੇ ਛੇਆਂ ਸੱਤਾਂ ਮਹੀਨਿਆਂ ਬਾਅਦ, ਤੂੰ ਤਾਂ ਤੀਜੇ ਦਿਨ ਤੁਰੀ ਰਹਿੰਦੀ ਆ ਤੇ ਕਿੰਨੇ ਕੁ ਸਮੋਸੇ ਖਵਾ ਲਿਆ ਕਰੀਏ।
ਮੈਨੂੰ ਵੀ ਲੱਗਣ ਡਿਆ ਸੀ, ਮੈਂ ਵੀ ਅਸੀਂ ਜਾ ਕੇ ਨਾ ਉੱਥੇ ਕੋਈ ਵਾਧੂ ਗੱਲ ਨਹੀਂ ਆ ਕਰਨੀ, ਸਿਰਫ ਜਾਣਾ ਵਾ, ਕੁੜੀ ਨੂੰ ਮਿਲ ਕੇ ਆ ਜਾਣਾ। ਤਾਂ ਤੇ ਪਤਾ ਨਿੱਕੀ ਜੀ ਗੱਲ ਦਾ ਉਹਨਾਂ ਪਹਾੜ ਝੱਟ ਬਣਾ ਦੇਣਾ ਵਾ।
ਹੋਰ ਕੀ।
ਹਨਾ, ਤੇ ਇਹ ਨਾ ਹੋਵੇ ਮੁੜ ਕੇ ਅਸੀਂ ਕੋਈ ਗੱਲ ਉੱਥੇ ਕਰ ਆਈਏ ਗੁੱਸੇ ਜਾ ਕੇ ਤੇ ਉਹ ਮੁੜ ਕੇ ਰੁਪਿੰਦਰ ਨੂੰ ਕਹਿੰਦੇ ਰਹਿਣ।
ਤੇ ਮੈਂ ਤੇ ਹੁਣ ਉਦਣ ਦਾ ਨਾ ਉਹਨੂੰ ਐਨ ਬੈੱਡ ਰੈਸਟ ਕਰਾਉਣ ਡਈ ਆ।
ਨਹੀਂ ਨਹੀਂ, ਚੰਗਾ ਵਾ, ਕੱਲ ਨੂੰ ਜੀ ਆ ਜਾਊਗਾ ਨਾ ਘਰ 'ਚ ਤੇ ਰੌਣਕ ਲੱਗ ਜਾਣੀ ਆ, ਤੁਹਾਡਾ ਵੀ ਯਾਰ ਬਣ ਜਾਣਾ ਵਾ।
ਹੋਰ ਮੈਂ ਵੀ ਇਹਨੂੰ ਇਹੋ ਹੀ ਕਹਿੰਦੀ ਆ ਕਿ ਇਹੋ ਚਾਰ ਦਿਨ ਜਿਹੜੀ ਰੈਸਟ ਕਰ ਲੇਂਗੀ ਨਾ ਤੇ ਚੱਲ ਗਾੜੀ ਸੌਖੀ ਰਹੇਗੀ ਮੁੜ ਕੇ।